ਬਸ ਬਸ ਮਾਸਟਰ ਜੀ, ਐ ਨਹੀਂ ਬੋਲਣਾ ਮਾਸਟਰ ਜੀ। ਨਹੀਂ ਗਾਲ, ਨਹੀਂ ਗਾਲ ਕੱਢਣੀ।
ਬੱਟੇ ਦੀ ਮਾਂ
ਹੈਲੋ, ਨਹੀਂ ਗਾਲ ਕੱਢਣੀ। ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ, ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ। ਰਾਜੇ ਦੀ ਫੋਟੋ ਹੈ ਜੀ, ਮਾਂ ਦਾ ਯੁਵਰਾਜ ਆ, ਯੁਵਰਾਜ ਆ। ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ, ਦੌੜਨਾ ਨਹੀਂ, ਦੌੜਨਾ ਨਹੀਂ, ਦੌੜਨਾ ਨਹੀਂ। ਫੜੀ ਫੜੀ ਭੱਜ ਕੇ ਫੜੀ। ਖਾ ਲਈ ਰੋਟੀ, ਰੋਟੀ ਖਾ ਲਈ ਵੀਰੇ, ਰੋਟੀ ਖਾ ਲਈ। ਉਹ ਮੈਂ ਤਾਂ ਤੇਰਾ ਭਰਾ ਵਾਂ ਵੀਰੇ, ਉਹ ਮੈਂ ਤਾਂ ਤੇਰਾ ਭਰਾ, ਰੋਟੀ ਖਵਾਉਣੀ ਆਇਆ ਤੈਨੂੰ।
ਪਰ ਵਕਤ ਨੇ ਪਤਾ ਨਹੀਂ ਕੈਸਾ ਮੋੜ ਕੱਟਿਆ। ਮਾਸਟਰ ਜੀ ਸਕੂਲ ਤੋਂ ਰਿਟਾਇਰਮੈਂਟ ਹੋ ਕੇ ਜਦੋਂ ਘਰ ਆਏ, ਸਮੱਸਿਆ ਇੰਨੀ ਵੱਧ ਗਈ ਤੇ ਘਰ ਦੇ ਹਾਲਾਤ ਇੰਨੇ ਵਿਗੜ ਗਏ ਤੇ ਉਹ ਘਰ ਇੱਕ ਰੱਦੀ ਦਾ ਭਰਿਆ ਹੋਇਆ ਘਰ ਬਣ ਗਿਆ, ਜਿੱਥੇ ਇੰਨੀਆਂ ਖਜ਼ਾਨੇ ਵਰਗੀਆਂ ਚੀਜ਼ਾਂ ਪਈਆਂ ਸੀ, ਉਹ ਸਭ ਰੱਦੀ ਬਣਨ ਲੱਗ ਗਈਆਂ। ਸਾਨੂੰ ਵੀ ਬੜਾ ਦੁੱਖ ਲੱਗਿਆ ਵੀ ਇੱਕ ਪਰਿਵਾਰ ਦੇ ਵਿੱਚ 4 ਮੈਂਬਰ ਚਾਰੇ ਹੀ ਅਪਸੈਟ ਹੋਏ ਫਿਰਦੇ ਆ।
ਖਾ ਲਈ ਰੋਟੀ, ਰੋਟੀ ਖਾ ਲਈ ਵੀਰੇ, ਰੋਟੀ ਖਾ ਲਈ। ਉਹ ਮੈਂ ਤਾਂ ਤੇਰਾ ਭਰਾ ਵਾਂ ਵੀਰੇ, ਉਹ ਮੈਂ ਤਾਂ ਤੇਰਾ ਭਰਾ, ਰੋਟੀ ਖਵਾ।
ਤਿੰਨ ਤਰ੍ਹਾਂ ਦੇ, ਚਾਰ ਤਰ੍ਹਾਂ ਦੇ ਨਿਊਜ਼ਪੇਪਰ ਆਉਂਦੇ ਸੀ, ਇੰਗਲਿਸ਼ ਵੀ ਪੜ੍ਹਦੇ ਸੀ, ਪੰਜਾਬੀ ਵੀ ਪੜ੍ਹਦੇ ਸੀ, ਹਿੰਦੀ ਵੀ। ਤੇ ਉਹ ਸਾਰੇ ਨਿਊਜ਼ਪੇਪਰਾਂ ਦੀਆਂ ਇੱਦਾਂ ਧਾਕਾਂ ਲਾ ਲਾ ਕੇ ਘਰੇ ਰੱਖੀਆਂ ਹੋਈਆਂ ਸੀ, ਜਿਵੇਂ ਲਾਇਬ੍ਰੇਰੀ 'ਚ ਹੁੰਦੀਆਂ। ਸੁੱਖੇ ਵੀਰੇ ਉਹਨਾਂ ਨੂੰ ਪ੍ਰੋਬਲਮ ਐਡੀ ਹੈ ਨਹੀਂ ਸੀ ਜਿੱਡੀ ਬਣ ਗਈ। ਕਾਰਨ ਕੀ ਰਿਹਾ ਵੀ ਲੋਕ ਸਪੋਰਟ ਨਹੀਂ ਕਰ ਸਕੇ, ਲੋਕ ਨਫ਼ਰਤ ਕਰਨ ਲੱਗ ਜਾਂਦੇ ਆ, ਲੋਕ ਪਿੱਛਾ ਛਡਾਉਣ ਲੱਗ ਜਾਂਦੇ ਆ, ਖਹਿੜਾ ਛਡਾਉਣ ਲੱਗ ਜਾਂਦੇ ਆ।
ਜੋ ਇਹਦੀ ਹਾਲਤ ਸੀਗੀ ਹੈ ਨਾ, ਸੰਗਲ ਜਿਹੜਾ ਆ ਇਹਨੂੰ ਨਹੀਂ ਸਿਰਫ ਲਾਇਆ ਸੀਗਾ, ਕੁੰਡਾ ਲਾ ਦਈਦਾ ਸੀਗਾ ਵੀ ਬਾਹਰ ਦੌੜ ਨਾ ਜਾਵੇ, ਖੂਹ 'ਚ ਨਾ ਡਿੱਗ ਜਾਵੇ, ਕੋਈ ਚੀਜ਼ ਨਾ ਖਾ ਲਵੇ। ਤੇ ਉਹ ਕਸੂਰ ਤਾਂ ਮੇਰਾ ਆਪਣਾ ਹੀ ਆ।
ਉਹ ਸਭ ਕੁਝ ਹੋਣ ਦੇ ਬਾਵਜੂਦ ਵੀ ਇਹ ਪਰਿਵਾਰ ਜਿਹੜੇ ਦੁੱਖਾਂ 'ਚ, ਜਿਹੜੀਆਂ ਮੁਸੀਬਤਾਂ ਦੇ ਵਿੱਚੋਂ ਨਿਕਲ ਕੇ ਆਇਆ, ਬਹੁਤ ਹੀ ਜ਼ਿਆਦਾ ਨਿੰਦਣਯੋਗ ਸੀ, ਬਹੁਤ ਜ਼ਿਆਦਾ ਦੁੱਖ ਦੇਣ ਵਾਲੀ ਗੱਲ। ਘਰ ਦੇ ਵਿੱਚ ਜ਼ਮੀਨ ਸੀ, ਪੈਸਾ ਸੀ, ਸਭ ਕੁਝ ਸੀ। ਘਰ ਦੀ ਤੁਹਾਨੂੰ ਜਿਵੇਂ ਦੱਸਿਆ ਵਿੱਦਿਆ ਦਾ ਖਜ਼ਾਨਾ ਬਹੁਤ ਵੱਡਾ ਸੀ। ਇੱਕ ਡਾਇਰੀ ਦੇ ਵਿੱਚ ਨਾ ਜੀ ਇੱਕ ਜੀਵਨ ਲਿਖਿਆ ਪੂਰੇ ਪਰਿਵਾਰ ਦਾ।
ਉਹ ਪਿੱਛੋਂ ਪਿੱਛੋਂ ਪੜ੍ਹਿਓ ਤਾਂ ਪਿੱਛੋਂ ਲਾ। The luckiest fellow on this earth, Mata Ganga ਦੇ ਪਿੰਡ।
ਤੁਹਾਨੂੰ ਨੌਕਰੀ ਕਰਨ ਦਾ, ਸੇਵਾ ਕਰਨ ਦਾ ਮੌਕਾ ਮਿਲਿਆ, ਬੱਚਿਆਂ ਦਾ ਭਵਿੱਖ ਬਣਾਉਣ ਦਾ ਮੌਕਾ ਮਿਲਿਆ।
ਹਾਂਜੀ ਹਾਂਜੀ।
ਤੇ ਫਿਰ ਮੈਂ ਪੜ੍ਹਿਆ ਸੀਗਾ ਇਹ ਐਜੂਕੇਸ਼ਨਲ ਸਾਈਕੋਲੋਜੀ, ਵੀ ਐਨਵਾਇਰਮੈਂਟ ਦੇ ਨਾਲ ਜਿਹੜਾ ਹੈ ਨਾ ਇਹਨੂੰ ਠੀਕ ਕੀਤਾ ਜਾ ਸਕਦਾ। ਉਹ ਹੁਣ ਐਨਵਾਇਰਮੈਂਟ ਦੇ ਨਾਲ ਮੈਂ ਕੋਸ਼ਿਸ਼ ਕਰਦਾ ਵੀ ਠੀਕ ਹੋ ਜਾਵੇ।
ਤੇ ਹੁਣ 2022, 2023, 2024, 3 ਸਾਲਾਂ ਤੋਂ ਇਹ ਪਰਿਵਾਰ ਦੇ ਤਿੰਨੇ ਮੈਂਬਰ supneya da ghar 'ਚ ਰਹਿੰਦੇ ਆ। ਕਰਿਓ ਜੀ ਅਰਦਾਸ, ਦਿਓ ਜੀ ਧਿਆਨ, ਸੋਚਿਓ ਜੀ ਕੋਈ ਹੋਰ ਨਾ ਮਾਸਟਰ ਪਰਮਜੀਤ ਸਿੰਘ ਦੇ ਪਰਿਵਾਰ ਵਾਂਗ ਸਫ਼ਰ ਕਰੇ।
ਅਸੀਂ ਇੱਥੇ ਰਹਿਣਾ, ਅਸੀਂ ਜਾਣਾ ਹੈ ਨਹੀਂ।
ਤੇ ਜੇ ਤੁਹਾਡੇ ਆਂਢ ਗੁਆਂਢ ਕੋਈ ਇਸ ਤਰ੍ਹਾਂ ਦਾ ਪਰਿਵਾਰ ਆ ਨਾ, ਉਹਨੂੰ ਰੋਲਣ ਨਾ ਦਿਓ ਯਾਰ ਬਾਈ, ਉਹਨੂੰ ਏਦਾਂ ਰੋਲਣ ਨਾ ਦਿਓ, ਉਹਨਾਂ ਦਾ ਸਾਥ ਦਿਓ, ਉਹਨਾਂ ਦੀ ਏਦਾਂ ਦੀ ਜ਼ਿੰਦਗੀ ਜਿਉਣ ਲਈ ਮਜਬੂਰ ਨਾ ਕਰੋ ਜਿਹਦੇ 'ਚ ਇਕੱਲਾਪਣ ਹੋਵੇ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। 24/4/2022, 24/4/2022 ਦਾ ਉਹ ਦਿਨ ਜਿਸ ਦਿਨ ਅਸੀਂ ਪਿੰਡ ਬੱਬਰਾਂ ਦੀਆਂ ਧਾਮੀਆਂ, ਜ਼ਿਲ੍ਹਾ ਹੁਸ਼ਿਆਰਪੁਰ ਪਹੁੰਚੇ, ਜਿੱਥੇ ਸਕੂਲ ਦੇ ਹੈੱਡਮਾਸਟਰ, ਰਿਟਾਇਰ ਹੈੱਡਮਾਸਟਰ ਸਰਦਾਰ ਪਰਮਜੀਤ ਸਿੰਘ ਤੇ ਉਹਨਾਂ ਦਾ ਬੇਟਾ ਸੁਖਦੀਪ ਸਿੰਘ ਸੁੱਖਾ ਵੀਰਾ ਤੇ ਉਹਨਾਂ ਦੀ ਇੱਕ ਭੈਣ ਹੋਰ ਹਰਜੀਤ ਕੌਰ ਤੇ ਇੱਕ ਭੈਣ ਦਲਵੀਰ ਕੌਰ, ਇਹ ਚਾਰੋਂ ਮੈਂਬਰ ਉਸ ਘਰ ਦੇ ਵਿੱਚ ਰਹਿੰਦੇ। ਚਾਰਾਂ ਦੇ ਵਿੱਚੋਂ ਤਿੰਨ ਬਹੁਤ ਜ਼ਿਆਦਾ ਅਪਸੈਟ ਤੇ ਇਕੱਲੀ ਦਲਵੀਰ ਕੌਰ ਭੂਆ ਰੋਟੀ ਪਾਣੀ ਦਾ ਕਰਕੇ ਕਿਵੇਂ ਨਾ ਕਿਵੇਂ ਦਿੰਦੀ, ਅੱਧੀ ਇਹ ਵੀ ਅਪਸੈਟ ਹੋਈ ਬੈਠੀ ਵਿਚਾਰੀ। ਘਰ ਦੇ ਵਿੱਚ ਸੁੱਖੇ ਦੀਆਂ ਦੋ ਭੈਣਾਂ ਤੇ ਮੰਮੀ ਜਿਹੜੇ ਠੀਕ ਸੀ ਬਿਲਕੁਲ, ਉਹ ਹੁਸ਼ਿਆਰਪੁਰ ਰਹਿਣ ਲੱਗ ਗਏ ਜਾ ਕੇ ਘਰ ਕਿਰਾਏ ਤੇ ਲੈ ਕੇ, ਕਿਉਂਕਿ ਇਹਨਾਂ ਦੇ ਵਿੱਚ ਰਹਿਣਾ ਔਖਾ ਸੀਗਾ ਕਹਿੰਦੇ, ਕਿਉਂਕਿ ਇਹ ਬਹੁਤ ਅਪਸੈਟ ਹੋ ਗਏ ਸੀ। ਤੇ ਪੜ੍ਹਿਆ ਲਿਖਿਆ ਪਰਿਵਾਰ ਮਾਸਟਰ ਪਰਮਜੀਤ ਸਿੰਘ ਜੀ, ਜਿਨ੍ਹਾਂ ਨੇ ਹਜ਼ਾਰਾਂ ਹੀ ਬੱਚਿਆਂ ਦੀਆਂ ਜੀਵਨ ਬਦਲਿਆ, ਪੜ੍ਹਾਇਆ ਉਹਨਾਂ ਨੂੰ, ਬਹੁਤ ਹੀ ਚੰਗੇ ਤੇ ਸੂਝਵਾਨ ਟੀਚਰ ਸੀਗੇ, ਸਮਾਜ ਨੂੰ ਸੇਧ ਦੇਣ ਵਾਲੇ ਸੀਗੇ। ਫਿਰ ਇੱਕ ਹੋਰ ਇਹਨਾਂ 'ਚ ਬੜੀ ਵੱਡੀ ਇੱਕ ਖੂਬੀ ਸੀ, ਕੋਈ ਵੀ ਮੈਗਜ਼ੀਨ ਜਿਹੜੇ ਪੰਜਾਬ 'ਚ ਛਪ ਕੇ ਆਉਂਦੇ ਸੀ, ਇੰਡੀਅਨ ਟੂਡੇ ਜਾਂ ਹੋਰ ਮਨੋਹਰ ਕਹਾਣੀਆਂ, ਆਊਟਲੁੱਕ, ਸਾਰੇ ਤਰ੍ਹਾਂ ਦੇ ਮੈਗਜ਼ੀਨ ਇਹਨਾਂ ਦੇ ਘਰ ਆਉਂਦੇ ਸੀ। ਤੇ ਸਾਰੇ ਮੈਗਜ਼ੀਨ ਇਹਨਾਂ ਨੇ ਸਾਲਾਂ ਬੱਧੀ 20 ਸਾਲਾਂ ਦਾ ਘੱਟੋ ਘੱਟ ਸਾਰੇ ਮੈਗਜ਼ੀਨ ਰੱਖੇ ਹੋਏ ਸੀ ਘਰ 'ਚ। ਤੇ ਨਿਊਜ਼ਪੇਪਰ ਤਿੰਨ ਤਰ੍ਹਾਂ ਦੇ, ਚਾਰ ਤਰ੍ਹਾਂ ਦੇ ਨਿਊਜ਼ਪੇਪਰ ਆਉਂਦੇ ਸੀ। ਇੰਗਲਿਸ਼ ਵੀ ਪੜ੍ਹਦੇ ਸੀ, ਪੰਜਾਬੀ ਵੀ ਪੜ੍ਹਦੇ ਸੀ, ਹਿੰਦੀ ਵੀ। ਤੇ ਉਹ ਸਾਰੇ ਨਿਊਜ਼ਪੇਪਰਾਂ ਦੀਆਂ ਇੱਦਾਂ ਧਾਂਕਾਂ ਲਾ ਲਾ ਕੇ ਘਰੇ ਰੱਖੀਆਂ ਹੋਈਆਂ ਸੀ, ਜਿਵੇਂ ਲਾਇਬ੍ਰੇਰੀ 'ਚ ਹੁੰਦੀਆਂ। ਇਹਨਾਂ ਦੇ ਘਰੇ ਕੋਈ ਆ ਕੇ ਪੁੱਛ ਲੈਂਦਾ ਵੀ 2012 ਦਾ ਨਿਊਜ਼ਪੇਪਰ ਚਾਹੀਦਾ 3 ਤਰੀਕ, 3 ਜੂਨ ਦਾ, ਤਾਂ ਇਹ ਕੱਢ ਕੇ ਦੇ ਸਕਦੇ ਸੀ। ਹਰ ਇੱਕ ਅਖਬਾਰ, ਹਰ ਇੱਕ ਮੈਗਜ਼ੀਨ, ਹਰ ਇੱਕ ਰਸਾਲਾ, ਹਰ ਚੀਜ਼ ਘਰੇ ਮੇਨਟੇਨ ਕਰਕੇ ਰੱਖੀ ਹੋਈ ਸੀ। ਇੰਨੀ ਨੌਲੇਜ ਸੀ ਪਰਿਵਾਰ ਨੂੰ, ਇੰਨੀਆਂ ਕਿਤਾਬਾਂ ਸੀ ਘਰ 'ਚ, ਇੰਨੇ ਨਿਊਜ਼ਪੇਪਰ, ਇੰਨੇ ਮੈਗਜ਼ੀਨ ਸੀ ਘਰ ਦੇ ਵਿੱਚ। ਸੁੱਖਾ ਬਹੁਤ ਸਾਰੇ ਮੈਗਜ਼ੀਨ ਪੜ੍ਹਦਾ ਸੀ, ਕ੍ਰਿਕਟ ਦਾ ਬਹੁਤ ਸ਼ੌਕੀਨ ਸੀ, ਕ੍ਰਿਕਟ ਦੇ ਸਾਰੇ ਮੈਗਜ਼ੀਨ ਪੜ੍ਹਦਾ ਸੀ ਸੁੱਖਾ। ਮਨੋਹਰ ਕਹਾਣੀਆਂ, ਪਤਾ ਨਹੀਂ ਕਿੰਨਾ ਕੁਛ ਮੈਂ ਤੁਹਾਨੂੰ ਬੋਲ ਕੇ ਵੀ ਨਹੀਂ ਦੱਸ ਸਕਦਾ ਜੋ ਇਹਨਾਂ ਦੇ ਘਰ 'ਚ ਖਜ਼ਾਨਾ ਪਿਆ ਸੀ। ਪਰ ਵਕਤ ਨੇ ਪਤਾ ਨਹੀਂ ਕੈਸਾ ਮੋੜ ਕੱਟਿਆ। ਮਾਸਟਰ ਜੀ ਸਕੂਲ ਤੋਂ ਰਿਟਾਇਰਮੈਂਟ ਹੋ ਕੇ ਜਦੋਂ ਘਰ ਆਏ ਤੇ ਸੁੱਖਾ ਪਹਿਲਾਂ, ਸੁੱਖੇ ਦੀ ਭੂਆ ਥੋੜ੍ਹੀ ਅਪਸੈਟ ਹੋਣ ਲੱਗ ਗਈ ਹਰਜੀਤ ਕੌਰ। ਫਿਰ ਮਗਰੇ ਹੀ ਥੋੜ੍ਹੇ ਟਾਈਮ ਬਾਅਦ ਸੁੱਖਾ ਪਲੱਸ 2 'ਚ ਪੜ੍ਹਦਾ ਸੀ ਤੇ ਇਹਨੂੰ ਵੀ ਥੋੜ੍ਹੀ ਸਮੱਸਿਆ ਆਉਣ ਲੱਗ ਗਈ BA second ਦੇ ਵਿੱਚ। ਤੇ ਫਿਰ ਸਮੱਸਿਆ ਇੰਨੀ ਵੱਧ ਗਈ, ਕਾਰਨ ਕੀ ਰਿਹਾ ਵੀ ਲੋਕ ਸਪੋਰਟ ਨਹੀਂ ਕਰ ਸਕੇ। ਲੋਕ ਰੱਦੀ ਦਾ ਬਣਿਆ ਹੋਇਆ, ਭਰਿਆ ਹੋਇਆ ਘਰ ਬਣ ਗਿਆ, ਜਿੱਥੇ ਇੰਨੀਆਂ ਖਜ਼ਾਨੇ ਵਰਗੀਆਂ ਚੀਜ਼ਾਂ ਪਈਆਂ ਸੀ, ਉਹ ਸਭ ਰੱਦੀ ਬਣਨ ਲੱਗ ਗਈਆਂ। ਕੱਪੜੇ ਨਹੀਂ ਪਾਉਣੇ, ਨਹਾਉਣਾ ਨਹੀਂ, ਧੋਣਾ ਨਹੀਂ, ਮਾਰ ਕੁਟਾਈ, ਭੰਨ ਤੋੜ ਕਰਨੀ। ਮਾਸਟਰ ਜੀ ਨੇ ਵੀ ਖਿਝੀ ਜਾਣਾ ਬਹੁਤ ਜ਼ਿਆਦਾ, ਪਰਮਜੀਤ ਜੀ ਨੇ, ਸੁੱਖੇ ਨੇ, ਸੁਖਜੀਤ ਨੇ। ਫਿਰ ਇਹਨਾਂ ਦੀਆਂ, ਇਹਦੀ ਮੰਮੀ ਤੇ ਭੈਣਾਂ ਉਹ ਅਲੱਗ ਰਹਿਣ ਲੱਗ ਗਈਆਂ ਜਾ ਕੇ, ਉਹ ਸ਼ਾਮ 84 ਹੁਸ਼ਿਆਰਪੁਰ ਸ਼ਹਿਰ 'ਚ ਰਹਿਣ ਲੱਗ ਗਈਆਂ, ਉੱਥੇ ਜਾ ਕੇ ਪੜ੍ਹਾਉਣ ਲੱਗ ਗਈ ਭੈਣ ਇੱਕ ਇਹਨਾਂ ਦੀ। ਚਲੋ ਉਹਨਾਂ ਨੇ ਵੀ ਆਪਣੇ ਵੱਲੋਂ ਚੰਗਾ ਉਪਰਾਲਾ ਕੀਤਾ ਸੀ ਵੀ ਇਹਨਾਂ ਤੋਂ ਪਾਸੇ ਹੋ ਜਾਂਦੇ ਆ ਥੋੜ੍ਹਾ, ਸ਼ਾਇਦ ਇਹ ਠੀਕ ਹੋ ਜਾਣਗੇ, ਪਰ ਹਾਲਾਤ ਜ਼ਿਆਦਾ ਬਦਤਰ ਹੋ ਗਏ। ਜਿਹੜੇ ਮਾਤਾ ਹਰਜੀਤ ਕੌਰ ਜੀ ਸੀ, ਸੁੱਖੇ ਦੇ ਵੱਡੇ ਭੂਆ ਜੀ, ਉਹਨਾਂ ਦੀ ਹਾਲਤ ਬਹੁਤ ਵਿਗੜ ਗਈ। ਉਹ ਪਿੰਡਾਂ 'ਚ ਗੇੜੇ ਦੇਈ ਜਾਂਦੇ, ਗੁਰੂ ਘਰਾਂ 'ਚ ਚਾਰੇ ਪਾਸੇ ਘੁੰਮੀ ਜਾਂਦੇ, ਇਸ਼ਨਾਨ ਪਾਣੀ ਕਰਨ ਦੀ ਕੋਈ ਸੋਝੀ ਨਾ। ਤਾਂ ਫਿਰ ਸਾਨੂੰ ਜਗਰੂਪ ਸਿੰਘ ਇਹਨਾਂ ਦੇ ਗਵਾਂਢੀ ਸੀ ਜਿਹੜੇ, ਉਹਨਾਂ ਨੇ ਵੀਡੀਓ ਬਣਾ ਕੇ ਭੇਜੀ। ਵੀਡੀਓ ਦੇਖ ਕੇ, ਹਾਲਾਤ ਦੇਖ ਕੇ ਸੁੱਖੇ ਵੀਰੇ ਦੇ, ਮਾਸਟਰ ਜੀ ਦੇ, ਸਾਨੂੰ ਵੀ ਬੜਾ ਦੁੱਖ ਲੱਗਿਆ ਵੀ ਇੱਕ ਪਰਿਵਾਰ ਦੇ ਵਿੱਚ ਚਾਰ ਮੈਂਬਰ ਚਾਰੇ ਹੀ ਅਪਸੈਟ ਹੋਏ ਫਿਰਦੇ ਆ। ਤਾਂ ਫਿਰ ਅਸੀਂ ਉੱਥੇ ਪਹੁੰਚਦੇ ਹਾਂ। ਉਹ ਐਡਾ ਇਤਿਹਾਸਕ ਪਿੰਡ ਤੇ ਉੱਥੇ ਨਗਰ ਦੇ ਲੋਕ ਇਕੱਤਰ ਹੁੰਦੇ ਆ ਸਾਰੇ, ਸਾਰੇ ਪਿੰਡ ਦੇ ਲੋਕ ਦੱਸਦੇ ਆ ਇਹਨਾਂ ਦੀਆਂ ਸਮੱਸਿਆਵਾਂ। ਤਾਂ ਅਸੀਂ ਬਹੁਤ ਹੀ ਮੁਸ਼ਕਲ ਦੇ ਨਾਲ ਸੁੱਖੇ ਵੀਰੇ ਨੂੰ ਗੱਡੀ 'ਚ ਬਿਠਾਉਂਦੇ ਆ। ਮਾਸਟਰ ਜੀ ਬਹੁਤ ਅਗਰੈਸਿਵ ਹੁੰਦੇ ਆ, ਇਹਨਾਂ ਨੂੰ ਗੱਡੀ 'ਚ ਬਿਠਾਉਂਦੇ ਆ। ਫਿਰ ਭੂਆ ਜੀ ਨੂੰ ਲੈ ਕੇ ਆਉਂਦੇ ਆ। ਫਿਰ ਜਿਹੜੇ ਵੱਡੇ ਭੂਆ ਜੀ ਸੀ ਹਰਜੀਤ ਕੌਰ ਜੀ, ਉਹ ਘਰੋਂ ਨਿਕਲ ਗਏ ਹੁੰਦੇ ਸਾਡੇ ਜਾਣ ਤੋਂ ਪਹਿਲਾਂ ਹੀ। ਉਹਨਾਂ ਨੂੰ ਲੱਭਦੇ ਆ, ਉਹ ਕਿਤੇ ਨਹੀਂ ਮਿਲਦੇ। ਫਿਰ ਉਹ ਕੁਝ ਦਿਨਾਂ ਬਾਅਦ ਜਦੋਂ ਅਸੀਂ ਇਹਨਾਂ ਨੂੰ ਲੈ ਆਉਂਦੇ ਆ, ਫਿਰ ਉਹ ਮਿਲਦੇ ਆ। ਫਿਰ ਇੱਥੇ ਸਾਡੇ ਤੱਕ ਉਹਨਾਂ ਨੂੰ ਉੱਥੋਂ ਪਿੰਡ ਦੇ ਪਤਵੰਤੇ ਸੱਜਣ ਪਹੁੰਚਦਾ ਕਰਦੇ ਆ।
ਤੇ ਉਹ ਭੂਆ ਜੀ ਇੰਨੇ ਬਿਮਾਰ ਸੀ, ਇੰਨੇ ਕਮਜ਼ੋਰ ਹੋ ਚੁੱਕੇ ਸੀ, ਕੁਝ ਮਹੀਨਿਆਂ ਬਾਅਦ ਇੱਥੇ ਆ ਕੇ ਉਹਨਾਂ ਦੀ ਡੈਥ ਹੋ ਜਾਂਦੀ ਆ। ਤੇ ਹੁਣ 2022, 2023, 2024, 3 ਸਾਲਾਂ ਤੋਂ ਇਹ ਪਰਿਵਾਰ ਦੇ ਤਿੰਨੇ ਮੈਂਬਰ supneya da ghar 'ਚ ਰਹਿੰਦੇ ਆ ਤੇ ਬਿਲਕੁਲ ਠੀਕ ਨੇ, ਤੰਦਰੁਸਤ ਨੇ। ਦਲਵੀਰ ਕੌਰ ਭੂਆ ਅੰਦਰ ਬੀਬੀਆਂ ਦੀ ਸੇਵਾ ਸੰਭਾਲ, ਪ੍ਰਸ਼ਾਦਾ ਪਾਣੀ ਦੀ ਸੇਵਾ, ਬੀਬੀਆਂ ਨੂੰ ਹਰ ਤਰੀਕੇ ਨਾਲ ਸਪੋਰਟ ਕਰਦੇ ਨੇ। ਮਾਸਟਰ ਪਰਮਜੀਤ ਸਿੰਘ ਜੀ, ਜਿਨ੍ਹਾਂ ਨੇ ਇੰਨੇ ਸਾਲ ਪੜ੍ਹਾਇਆ ਸਕੂਲਾਂ ਦੇ ਵਿੱਚ, ਮਿਆਰੀ ਵਿੱਦਿਆ ਦਾ ਪੱਧਰ ਉੱਚਾ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ। ਇੱਥੇ ਵੀ ਸਾਨੂੰ ਬਹੁਤ ਸਾਰੀਆਂ ਸਿਆਣੀਆਂ ਗੱਲਾਂ, ਕਿਉਂਕਿ ਇੱਕ ਸ਼ਖਸੀਅਤ ਆ, ਇੱਕ ਸਰਕਾਰੀ ਟੀਚਰ 'ਚ 35-40 ਸਾਲ ਪੜ੍ਹਾਇਆ ਹੋਵੇ ਤੇ ਉਹ ਆਪਣੇ ਆਪ ਦੇ ਵਿੱਚ ਇੱਕ ਯੂਨੀਵਰਸਿਟੀ, ਮਤਲਬ ਇੱਕ ਸੰਸਥਾ, ਇੱਕ ਕਾਲਜ ਵਰਗਾ ਗਿਆਨ ਹੁੰਦਾ ਕਿਤਾਬਾਂ ਦਾ ਤੇ ਉਹ ਸਮੇਂ ਦਾ ਐਕਸਪੀਰੀਅੰਸ। ਪਰ ਇੱਥੇ ਅੱਜ ਤੁਹਾਡੇ ਨਾਲ ਅਸੀਂ ਇਹ ਸਾਂਝ ਤਾਂ ਪਾ ਰਹੇ ਹਾਂ ਇਸ ਪਰਿਵਾਰ ਦੀ ਵੀ ਆਪਣੇ ਪਿੰਡਾਂ ਦੇ ਵਿੱਚ ਕਈ ਵਾਰੀ ਆਪਣੇ ਗਲੀ ਮੁਹੱਲੇ 'ਚ, ਆਪਣੇ ਨੇੜੇ ਕੋਈ ਰਿਸ਼ਤੇਦਾਰੀ 'ਚ ਇਸ ਤਰ੍ਹਾਂ ਪਰਿਵਾਰ ਕੋਈ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ, ਤਾਂ ਅਸੀਂ ਕਿਸ ਤਰੀਕੇ ਨਾਲ ਉਹਨਾਂ ਨੂੰ ਟਰੀਟ ਕਰ ਸਕਦੇ, ਕਿਸ ਤਰੀਕੇ ਨਾਲ ਉਹਨਾਂ ਦੀ ਮਦਦ ਕਰ ਸਕਦੇ ਹਾਂ। ਸੁੱਖੇ ਵੀਰੇ ਉਹਨਾਂ ਨੂੰ ਪ੍ਰੋਬਲਮ ਏਡੀ ਹੈ ਨਹੀਂ ਸੀ ਜਿੱਡੀ ਬਣ ਗਈ। ਕਾਰਨ ਕੀ ਰਿਹਾ ਵੀ ਲੋਕ ਸਪੋਰਟ ਨਹੀਂ ਕਰ ਸਕੇ, ਲੋਕ ਨਫ਼ਰਤ ਕਰਨ ਲੱਗ ਜਾਂਦੇ ਆ, ਲੋਕ ਪਿੱਛਾ ਛਡਾਉਣ ਲੱਗ ਜਾਂਦੇ ਆ, ਖਹਿੜਾ ਛਡਾਉਣ ਲੱਗ ਜਾਂਦੇ ਆ, ਲੋਕ ਕਮੀਆਂ ਕੱਢਣ ਲੱਗ ਜਾਂਦੇ ਆ, ਲੋਕ ਗਲਤੀਆਂ ਕੱਢਣ ਲੱਗ ਜਾਂਦੇ, ਲੋਕ ਲਾਂਭੇ ਦੇਣ ਲੱਗ ਜਾਂਦੇ ਆ। ਲੋਕ ਸਮਝਦੇ ਨਹੀਂ ਵੀ ਇਹ ਪ੍ਰੋਬਲਮ ਦੇ ਵਿੱਚ ਆ ਪਰਿਵਾਰ। ਤੇ ਜੇ ਉਸ ਟਾਈਮ ਰਿਸ਼ਤੇਦਾਰ, ਭੈਣ ਭਰਾ, ਮਾਮੇ ਮਾਸੀਆਂ, ਚਾਚੇ ਤਾਏ, ਭੂਆ ਫੁੱਫੜ ਜੇ ਉਹੀ ਖੁਸ਼ੀਆਂ 'ਚ ਆ ਕੇ ਨੱਚਦੇ ਆ ਜਦੋਂ, ਤੇ ਉਦੋਂ ਦੁੱਖ 'ਚ ਵੀ ਜੇ ਉਹ ਖੜਨ ਆ ਕੇ ਨਾਲ ਨਾ, ਤਾਂ ਆਪਾਂ ਇਹਨਾਂ ਹਾਲਾਤਾਂ 'ਚੋਂ ਬਚ ਸਕਦੇ ਹਾਂ। ਅੱਜ ਉਹੀ ਪਰਿਵਾਰ ਪਰਮਜੀਤ ਸਿੰਘ ਜੀ, ਸੁੱਖਾ ਵੀਰਾ ਤੇ ਭੈਣ ਭੂਆ ਦਲਵੀਰ ਕੌਰ ਤੁਹਾਡੇ ਸਾਹਮਣੇ ਬੈਠੇ ਆ। ਸਾਨੂੰ ਕਦੇ ਕੋਈ ਪਰੇਸ਼ਾਨੀ ਨਹੀਂ ਆਈ ਪਿਛਲੇ 3 ਸਾਲਾਂ 'ਚ, ਬਿਲਕੁਲ ਤੰਦਰੁਸਤ ਨੇ, ਦਵਾਈ ਖਾਂਦੇ ਨੇ। ਪਰ ਹਜੇ ਸੁੱਖਾ ਵੀਰਾ ਇੰਨਾ ਠੀਕ ਨਹੀਂ ਵੀ ਇਕੱਲਿਆਂ ਜੀਵਨ ਬਤੀਤ ਕਰ ਸਕੇ ਜਾਂ ਮਾਸਟਰ ਜੀ ਸੁੱਖੇ ਵੀਰੇ ਨੂੰ ਸੰਭਾਲ ਸਕਣ। ਹਜੇ ਸੁੱਖੇ ਵੀਰੇ ਦੀਆਂ ਜਿਹੜੀਆਂ ਇੰਨੇ ਸਾਲਾਂ ਦੀਆਂ ਗੁੰਝਲਾਂ ਪਈਆਂ ਵਾ ਦਿਮਾਗ ਦੇ ਵਿੱਚ, ਉਹ ਹੌਲੀ ਹੌਲੀ ਸਾਫ਼ ਹੋ ਰਹੀਆਂ, ਖੁੱਲ ਰਹੀਆਂ। ਇੱਕ ਨੌਜਵਾਨ ਜਿਹੜਾ ਪੜ੍ਹਿਆ ਲਿਖਿਆ, MA ਕੀਤੀ, MCA ਕੀਤੀ, BA second ਸੱਚ, ਤੇ ਉਹ ਬੱਚਾ ਅਪਸੈਟ ਹੋ ਗਿਆ। ਮਾਸਟਰ ਜੀ ਜਿਨ੍ਹਾਂ ਨੇ ਇੰਨੀ ਪੜ੍ਹਾਈ ਲਿਖਾਈ ਕੀਤੀ, ਸਾਰੀ ਉਮਰ ਟੀਚਰ ਰਹੇ, ਉਹ ਅਪਸੈਟ ਹੋ ਗਏ। ਤੇ ਸਮਾਜ ਸਾਡਾ ਸਿਰਫ ਇਹੀ ਕਹਿ ਸਕਿਆ ਵੀ ਇਹਨਾਂ ਨੂੰ ਲੈ ਜਾਓ ਜੀ, ਇਹ ਬਹੁਤ ਔਖੇ ਨੇ, ਇਹ ਤੰਗ ਨੇ, ਇਹਨਾਂ ਨੂੰ ਕੋਈ ਨਹੀਂ ਸਾਂਭਦਾ, ਇਹ ਇਕੱਲੇ ਹੀ ਨੇ ਲਵਾਰਸ ਨੇ। ਕੱਪੜੇ ਲੀੜੇ ਇੰਨੇ ਗੰਦੇ, ਹਾਲਾਤ ਇੰਨੇ ਮਾੜੇ ਘਰ ਦੇ ਹੋਏ ਹੋਏ। ਘਰ 'ਚ ਪੈਨਸ਼ਨ ਆ ਰਹੀ ਸੀ, ਘਰ ਦੇ ਵਿੱਚ ਜ਼ਮੀਨ ਸੀ, ਪੈਸਾ ਸੀ, ਸਭ ਕੁਝ ਸੀ ਘਰ 'ਚ। ਤੁਹਾਨੂੰ ਜਿਵੇਂ ਦੱਸਿਆ, ਵਿੱਦਿਆ ਦਾ ਖਜ਼ਾਨਾ ਬਹੁਤ ਵੱਡਾ ਸੀ। ਉਹ ਸਭ ਕੁਝ ਹੋਣ ਦੇ ਬਾਵਜੂਦ ਵੀ ਇਹ ਪਰਿਵਾਰ ਜਿਹੜੇ ਦੁੱਖਾਂ 'ਚ, ਜਿਹੜੀਆਂ ਮੁਸੀਬਤਾਂ ਦੇ ਵਿੱਚੋਂ ਨਿਕਲ ਕੇ ਆਇਆ, ਉਹ ਬਹੁਤ ਬਹੁਤ ਹੀ ਜ਼ਿਆਦਾ ਨਿੰਦਣਯੋਗ ਸੀ, ਬਹੁਤ ਜ਼ਿਆਦਾ ਦੁੱਖ ਦੇਣ ਵਾਲੀਆਂ ਸੀ। ਤੇ ਅੱਜ ਇਹ ਉਹੀ ਪਰਿਵਾਰ ਥੋੜਾ ਪਿਆਰ, ਥੋੜਾ ਸਤਿਕਾਰ, ਥੋੜਾ ਅਹਿਸਾਸ ਆਪਣੇਪਣ ਦਾ ਅੱਜ ਤੁਹਾਡੇ ਸਾਹਮਣੇ ਬੈਠਾ। ਤੇ ਬੇਨਤੀ ਹੈ ਭਾਈ, ਜੇ ਤੁਸੀਂ ਇਕੱਲੇ ਕਹਿਣ ਨੂੰ ਹੀ ਰਿਸ਼ਤੇਦਾਰ ਹੋ, ਇਕੱਲੇ ਵਿਆਹਾਂ ਸ਼ਾਦੀਆਂ 'ਚ ਨੱਚਣ ਨੂੰ ਹੀ ਰਿਸ਼ਤੇਦਾਰ ਹੋ, ਫਿਰ ਤਾਂ ਗੱਲ ਵੱਖਰੀ ਆ। ਜੇ ਤੁਸੀਂ ਵਾਕਈ ਰਿਸ਼ਤਾ ਨਿਭਾਉਣਾ ਚਾਹੁੰਦੇ ਹੋ ਨਾ, ਫਿਰ ਹਾਲਾਤ ਇਦਾਂ ਦੇ ਨਹੀਂ ਬਣਨੇ ਚਾਹੀਦੇ।
60 ਸਾਲ ਬਾਈਕਾਟ ਕਰ ਛੱਡਿਆ ਸਾਨੂੰ। 60 ਸਾਲ ਉਸ ਪਰਿਵਾਰ ਨੇ, ਜਿਸ ਖਾਨਦਾਨ ਵਿੱਚ ਅਸੀਂ ਜੰਮੇ ਨਾ, 60 ਸਾਲ, 64 ਸਾਲ ਦੇ ਬਾਈਕਾਟ ਛੱਡਿਆ।
ਫਿਰ ਹਾਲਾਤ ਇਦਾਂ ਦੇ ਨਹੀਂ ਬਣਨੇ ਚਾਹੀਦੇ। ਇਹ ਰਿਸ਼ਤਿਆਂ ਦੀਆਂ ਤਰੇੜਾਂ ਉਹਨਾਂ ਨੇ ਇਹ ਹਾਲਾਤ ਪੈਦਾ ਕੀਤੇ ਆ।
ਤਰੇੜਾਂ ਆਈਆਂ ਇੱਥੇ ਰਹਿੰਦੀਆਂ 60 ਸਾਲ
ਇਹ ਹਾਲਾਤ ਕੋਈ ਇਹਨਾਂ ਦੇ ਜਨਮ ਤੋਂ ਹੀ ਨਹੀਂ ਸੀ ਇਹਨਾਂ ਦੀਆਂ ਬਿਮਾਰੀਆਂ ਇਹ।
ਦੀ ਮਾਂ ਰੱਖੀ ਆ
ਮਾਸਟਰ ਜੀ, ਤੁਸੀਂ ਰਿਟਾਇਰ ਕਿਹੜੇ ਸਾਲ ਚ ਹੋਏ?
10 ਸਾਲ।
30 ਜੂਨ 2010 ਬੁੱਧਵਾਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅੰਬਾਲਾ ਜੱਟਾਂ, ਗੜ੍ਹਦੀ
ਬੁੱਧਵਾਰ ਵਾਲੇ ਦਿਨ,
ਅਕਲ ਵਾਲਾ ਤਾਂ ਭਰਾ ਮੇਰਾ ਬਹੁਤ ਆ।
ਵਾਲਾ ਓੜਮੋੜ।
ਗਾਂਧੀ ਵਾਲਾ ਔੜਮੁੜ ਤੋਂ।
ਹਾਂਜੀ
ਤੁਹਾਨੂੰ ਤਾਂ ਕੱਲੀ ਕੱਲੀ ਡੇਟ ਯਾਦ ਆ।
ਤੁਹਾਨੂੰ ਮੈਂ ਕਾਪੀ ਦਿਖਾ ਲਾ ਇਹਦੀ, ਕਿੰਨਾ ਅਕਲ ਵਾਲਾ।
ਹਾਂਜੀ ਹਾਂਜੀ,
82 ਸਾਲ ਤੋਂ ਇੰਨੀ ਪੈਨਸ਼ਨ ਮੇਰੀ, ਇੰਨੀ ਤਨਖਾਹ ਮੈਂ ਲਿਆ ਕੇ ਦਿਖਾ ਲਾ, ਤੁਸੀਂ ਹੈਰਾਨ ਹੋ ਜਾਓਗੇ ਕਿੰਨਾ ਸੋਝੀਵਾਨ ਬੰਦਾ ਜਿਹੜਾ।
ਉਹ ਦਿਖਾ ਲਈ, ਤੂੰ ਦਿਖਾ ਲਈ।
ਸੋਝੀ ਤਾਂ ਇੰਨੀ ਸੀਗੀ ਵੀ ਇਹਨਾਂ ਨੇ ਆਪਦੇ ਕੱਛੇ ਤੇ ਕਛਹਿਰੇ ਦੇ ਉੱਤੇ ਨਾ, ਬੈਠ
ਹਾਂ, ਮੈਂ ਕਿ ਲਿਆ ਕੇ ਤੇ ਲਿਆ ਲਿਆ ਕੇ
ਅੱਛਾ,
ਜਾ ਇੱਕ ਮਿੰਟ, ਬੈਠ ਜਾਓ,
ਦਿਖਾ ਦੀ ਕਾਪੀ ਤੁਸੀਂ ਦੇਖੋ।
ਚੁੱਪ, ਇੱਕ ਮਿੰਟ ਲੈ ਕੇ ਆਏ।
ਲੈ ਆ ਲੈ ਆ। ਤੁਸੀਂ ਡੇਟ ਲਿਖੀ ਹੋਈ ਸੀਗੀ ਇੱਕ ਸਿਲੰਡਰ ਦੀ ਵੀ ਇੰਨੀ ਤਰੀਕ ਨੂੰ ਸਾਡਾ ਸਿਲੰਡਰ ਮੁੱਕਿਆ, 17 ਦਿਨ ਚੱਲਿਆ।
17 ਦਿਨ, ਨਹੀਂ ਨਹੀਂ, 17 ਦਿਨ ਬਾਕੀ ਰਹਿੰਦੇ ਆ।
ਹਾਂ, ਬਾਕੀ ਰਹਿੰਦੇ ਆ ਭਰਨ ਚ। ਜਿੱਦਣ ਮੈਂ ਤੁਹਾਨੂੰ ਲੈਣ ਗਿਆ, ਤੁਹਾਡੇ ਕੱਛੇ ਤੇ ਲਿਖ, ਕਛਹਿਰੇ ਤੇ ਲਿਖਿਆ ਹੋਇਆ ਸੀ ਉਹ।
ਤੁਸੀਂ ਸਕੈਨ ਕਰ ਲਿਆ ਸੀਗਾ?
ਹਾਂ।
ਹਾਂਜੀ, ਇਹ ਐਜੂਕੇਸ਼ਨਲ ਸਾਈਕੋਲੋਜੀ ਵੀ ਐਨਵਾਇਰਮੈਂਟ ਦੇ ਨਾਲ ਜਿਹੜਾ ਹੈ ਨਾ, ਇਹਨੂੰ ਠੀਕ ਕੀਤਾ ਜਾ ਸਕਦਾ ਹੈ।
ਹੂੰ ਹੂੰ
ਉਹ ਹੁਣ ਐਨਵਾਇਰਮੈਂਟ ਦੇ ਨਾਲ ਮੈਂ ਕੋਸ਼ਿਸ਼ ਕਰਦਾ ਵੀ ਠੀਕ ਹੋ ਜਵੇ, ਪਰ ਥੋੜਾ ਜਿਹਾ ਜਿੱਦਾਂ ਇਹ ਹੱਲੇ ਹੈਗਾ, ਇਹ ਹੈਗਾ ਜੋ ਇਹਦੀ ਹਾਲਤ ਸੀਗੀ ਹੈ ਨਾ, ਸੰਗਲ ਜਿਹੜਾ ਆ, ਇਹਨੂੰ ਨਹੀਂ ਸਿਰਫ ਲਾਇਆ ਸੀਗਾ, ਕੁੰਡਾ ਲਾ ਦਈਦਾ ਸੀਗਾ ਵੀ ਬਾਹਰ ਦੌੜ ਨਾ ਜਾਵੇ, ਖੂਹ 'ਚ ਨਾ ਡਿੱਗ ਜਾਵੇ, ਕੋਈ ਚੀਜ਼ ਨਾ ਖਾ ਲਵੇ।
ਹੂੰ ਹੈਗਾ, ਕੋਈ ਨਾ, ਹੋ ਜਾਊਗਾ ਕੋਈ ਨਾ।
ਤੇ ਉਹ ਕਸੂਰ ਤਾਂ ਮੇਰਾ ਆਪਣਾ ਹੀ ਆ।
ਨਹੀਂ, ਤੁਹਾਡਾ ਵੀ ਕੋਈ ਕਸੂਰ ਨਹੀਂ, ਵਕਤ ਦਾ ਕਸੂਰ।
ਨਹੀਂ, ਹਾਂ ਹਾਂ ਹਾਂ, ਕਸੂਰ ਮੇਰਾ ਆਪਣਾ ਹੀ ਆ ਜੀ। ਪੜ੍ਹ ਲਿਖ ਕੇ ਕੋਈ ਵਿਆਹ ਨਹੀਂ ਹੋਣਾ। ਇੱਕ ਜੱਟ ਦਾ ਪੁੱਤ ਮੈਂ ਹੀ ਇਕੱਲਾ ਸੀਗਾ, ਜਲੰਧਰ ਜ਼ਿਲ੍ਹੇ ਦੇ ਵਿੱਚ ਸਿਲੈਕਸ਼ਨ ਹੋਣੀ, ਹੁਸ਼ਿਆਰਪੁਰ ਜ਼ਿਲ੍ਹਾ ਖਤਮ ਕਰਕੇ ਜਲੰਧਰ ਜ਼ਿਲ੍ਹੇ ਆ ਦੇਖਿਓ ਤੁਸੀਂ, ਬਾਬਾ ਜੀ ਆਏ ਕਿ ਨਹੀਂ?
ਔਰ ਐਦਾਂ ਸੋਝੀਵਾਨ ਸੀਗਾ, ਏਦਾਂ ਦਾ ਏਦਾਂ ਹੀ ਬਣਾ ਦਿੰਦੇ ਆ।
ਦੇਖਿਓ ਦੇਖਿਓ, ਮੁੱਢ ਤੋਂ ਮੁੱਢ ਤੋਂ ਮੁੱਢ ਤੋਂ ਮੁੱਢ ਤੋਂ।
ਆਹ ਹੀ 82 ਸਾਲ ਤੋਂ ਹੀ
ਤੇ ਫਿਰ 3/9/1982, 6/9/1982, ਹਰ ਮਹੀਨੇ ਦੀ 1/1/1982 620 ਰੁਪਏ। ਇਹ ਬੇਸਿਕ ਆ।
41 ਰੁਪਏ 25 ਵੇਟ ਏਰੀਆ 660।
ਹਾਂ, ਤੇ 243 ਰੁਪਏ ਇਹ ਡੀਏ ਆ, ਤੇ 10 ਰੁਪਏ ਐਮਏ ਆ, ਮੈਡੀਕਲ ਆ, ਵੇਟ ਏਰੀਆ 41 ਰੁਪਏ ਹਾਂ 25 ਪੈਸੇ।
ਡੀਏ, ਹਾਂ, ਮੈਡੀਕਲ ਵੇਟ ਏਰੀਆ 41 ਰੁਪਏ 25 ਪੈਸੇ।
ਚੇਤੇ ਕੱਲੀ ਕੱਲੀ ਗੱਲ ਬਾਪੂ ਨੂੰ।
The luckiest fellow on this earth.
ਹੂੰ।
ਮਾਤਾ ਗੰਗਾ ਦੇ ਪਿੰਡ।
ਤੁਹਾਨੂੰ ਨੌਕਰੀ ਕਰਨ ਦਾ, ਸੇਵਾ ਕਰਨ ਦਾ ਮੌਕਾ ਮਿਲਿਆ, ਬੱਚਿਆਂ ਦਾ ਭਵਿੱਖ ਬਣਾਉਣ ਦਾ ਮੌਕਾ ਮਿਲਿਆ।
ਹਾਂਜੀ ਹਾਂਜੀ।
ਜਿਹੜੇ ਲਫ਼ਜ਼ ਬਾਪੂ ਨੇ ਅੱਜ ਤੋਂ 10 ਸਾਲ ਨਹੀਂ 20 ਸਾਲ, 2014 ਚ, ਮਤਲਬ ਅੱਜ ਤੋਂ 10 ਸਾਲ ਪਹਿਲਾਂ ਲਿਖੇ ਆ, ਉਹ ਲਫ਼ਜ਼ ਯਾਦ ਆ ਉਹਨਾਂ ਨੂੰ। ਡਿਸ਼ ਟੀਵੀ ਜੇ ਉਹ ਆ, ਸਾਰਾ ਕੁਝ ਇਸ ਪੇਜ ਤੇ ਲਿਖਿਆ ਹੋਇਆ। ਮੈਂ ਇੱਕ ਲਫ਼ਜ਼ ਬੋਲਦਾ, 10 ਬਾਪੂ, ਬਾਕੀ ਸਾਰੇ ਬਾਪੂ ਬੋਲ ਦਿੰਦਾ ਨਾਲ ਹੀ। ਇਹ ਇੱਕ ਡਾਇਰੀ ਦੇ ਵਿੱਚ ਨਾ ਜੀ ਇੱਕ ਜੀਵਨ ਲਿਖਿਆ ਪੂਰੇ ਪਰਿਵਾਰ ਦਾ।
ਇਹ ਪਿੱਛੋਂ ਪੜ੍ਹਿਓ ਤਾਂ ਪਿੱਛੋਂ ਲਾ ਅਖੀਰੀ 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 ਪੜ੍ਹਿਓ ਜਾਂ ਆਖਰੀ ਆਖਰੀ ਪੜ੍ਹਿਓ।
ਚਾਚੇ ਦੀ ਪੈਨਸ਼ਨ ਵੀ ਲਿਖੀ ਹੋਊ ਆ। ਚਾਚੇ ਪੜ੍ਹੇ ਲਿਖੇ ਕਰਕੇ ਭਰਾ ਪੜ੍ਹਿਆ ਲਿਖਿਆ
ਕਰਿਓ ਜੀ ਬੇਨਤੀ,
ਇਹ ਰੱਖੋ ਤੁਸੀਂ, ਕੋਲ ਰੱਖੋ।
ਪਿਆਰ ਕਰਦਾ ਸੀ।
ਕਰਿਓ ਜੀ ਅਰਦਾਸ, ਦਿਓ ਜੀ ਧਿਆਨ, ਸੋਚਿਓ ਜੀ ਕੋਈ ਹੋਰ ਨਾ ਮਾਸਟਰ ਪਰਮਜੀਤ ਸਿੰਘ ਦੇ ਪਰਿਵਾਰ ਵਾਂਗ ਸਫ਼ਰ ਕਰੇ।
ਅਸੀਂ ਇੱਥੇ ਰਹਿਣਾ, ਅਸੀਂ ਜਾਣਾ ਹੈ ਨਹੀਂ। ਇਹ ਜਗ੍ਹਾ ਵਧੀਆ,
ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ। 1.5 ਕਰੋੜ ਦੀ ਕੋਠੀ ਹੋਣੀ ਸੀ।
ਵਾਹਿਗੁਰੂ।
ਕੋਠੀ ਨੂੰ ਕੀ ਕਰਨਾ, ਜਗ੍ਹਾ ਆਹੀ ਧਰਤੀ ਵਧੀਆ ਆ ਵਾ ਹਸਨਪੁਰ ਦੀ।
ਮਾਸਟਰ ਜੀ ਜੱਫੀ ਪਾ ਸੁੱਖੇ ਖੜਾ ਹੋ ਕੇ ਯਾਰ, ਜੱਫੀ ਪਾ ਘੁੱਟ ਕੇ, ਜੱਫੀ ਪਾ ਯਾਰ ਘੁੱਟ ਕੇ।
ਇਹਨਾਂ ਦੀ ਬਜ਼ੁਰਗਾਂ ਦੀ ਆ, ਨਿਆਣੀਆਂ ਆ, ਜਗ੍ਹਾ ਤੇ ਬੈਠੇ।
ਉਹਨਾਂ ਨੇ ਜੇਤਲੀ ਮੇਰੇ ਉਹਨਾਂ ਦੁੱਖ ਨਹੀਂ ਸੁਣਦਾ ਜੀ।
ਹਾਂ ਹਾਂ, ਸੁਣਾਂਗੇ ਸੁਣਾਂਗੇ। ਚੰਗਾ ਮਾਸਟਰ ਜੀ।
ਨਹੀਂ ਨਹੀਂ, ਇਹ ਗੱਲ ਗਲਤ ਹੈ ਜੀ।
ਨਹੀਂ ਨਹੀਂ ਮਾਸਟਰ ਜੀ, ਗੁਰੂ ਦਾ ਦਰਜਾ ਮੇਰਾ।
ਨਹੀਂ ਹਾਂ ਹਾਂ ਹਾਂ।
ਇਹ ਧਰਤੀ ਹਸਨਪੁਰ ਦੀ ਚੰਗੀ ਲੱਗਦੀ ਹੁਣ ਤੁਹਾਡੇ।
ਠੀਕ ਹੈ ਮਾਸਟਰ ਜੀ।